ਮੈਂ ਨੀਵਾਂ, ਮੇਰਾ ਮੁਰਸ਼ਿਦ ਉੱਚਾ, ਭਗਤ ਪੀਰ ਫਕੀਰ ਉੱਚ ਤੇ ਉੱਚਾ, ਜਿਸ ਦੇ ਨਾਂ ਮੇਰੀ ਧਰਤ ਮਾਤਾ ਫ਼ਰੀਦਕੋਟ ਸ਼ਹਿਰ ਵਿੱਚ ਪੰਜਾਬ, ਉਹ ਹੈ ਧੰਨ ਧੰਨ ਬਾਬਾ ਫਰੀਦ, ਧੰਨ ਧੰਨ ਬਾਬਾ ਫਰੀਦ।
ਧੰਨ ਧੰਨ ਬਾਬਾ ਫਰੀਦ ਜੀ। ਮੈਂ ਕੀ ਸਿਫ਼ਤ ਕਰਾਂ ਇਸ ਧਰਤ ਫ਼ਰੀਦਕੋਟ ਦੀ, ਇਸ ਨੂੰ ਇੱਕ ਭਗਤ ਰੂਪ ਨੇ ਇੰਨਾ ਮਹਿਕਾਤਾ। ਜੀਵਨ ਜਗਤਾਰ ਇੱਕ ਸਰੂਪ, ਰੂਪ ਚ ਮਾਤਾ ਦੇ ਰੋਹਬ ਲੋਭ ਨੇ ਹੀ ਇੱਕ ਜਗਤ ਰੂਪ ਜਗਾਤਾ। ਧੰਨ ਧੰਨ ਬਾਬਾ ਫਰੀਦ ਜੀ, ਧੰਨ ਧੰਨ ਬਾਬਾ ਫਰੀਦ ਜੀ, ਉਹਨਾਂ ਨੂੰ ਸ਼ੱਕਰਗੰਜ ਹੀ ਬਣਾਤਾ।
ਕਰੰਗ ਟਟੋਲਿਆ, ਸਗਲਾਂ ਖਾਇਓ ਮਾਸ। ਇਹ ਦੋਈ ਨੈਣਾ ਮਤ ਛੂਹਿਓ, ਮੁਝੇ ਪਿਰ ਦੇਖਣ ਕੀ ਆਸ, ਪਿਰ ਦੇਖਣ ਕੀ।
ਸ਼ੱਕਰਗੰਜ ਹੀ ਬਣਾਤਾ।